ਆਹ ਲਾ ਲਓ ਵੀ ਗੱਡੀ ਗੱਡੀ ਪਲਟ ਗਈ ਮੋੜਾਂ ਦੇ ਉੱਤੋਂ। ਆ ਮੋੜ ਹੈ ਹੁਣ ਅੱਗੇ। ਆਹ ਲਾ ਲਓ ਵੀ ਕਿੰਨਾ ਨੁਕਸਾਨ ਹੋਇਆ ਹੋਊਗਾ ਹੁਣ ਉਰੇ। ਗੱਡੀ ਇੱਥੇ ਤੱਕ ਵੱਜੀ ਹੋਈ ਆ, ਦਰਖਤ ਤਾਹਾਂ ਤੱਕ ਆ ਦੇਖੋ, ਉਰੇ ਤੱਕ ਗੱਡੀ ਵੱਜੀ ਹੋਈ ਹੈ। ਆ ਥੱਲੇ ਤਾਂ ਡਾਹਣੇ ਨੇ ਜਿਹੜੇ ਬੜੇ ਬੜੇ ਸਾਰੇ ਤੋੜਤੇ। ਆਹ ਹਰਿਆਣਾ ਨੰਬਰ ਗੱਡੀ ਆ, ਦੇਖ ਲਓ। ਇਹੀ ਬੇਨਤੀ ਹੈ ਕਿ ਯਾਰ ਦੇਖ ਕੇ ਗੱਡੀ ਚਲਾਓ। ਆ ਤੁਹਾਨੂੰ ਦੇਖ ਲਓ ਪੂਰੀ ਗੱਲਬਾਤ ਵੀ ਕੀ ਹਾਲਾਤ ਨੇ। ਸਵੇਰੇ ਕਿੰਨੇ ਵਜੇ ਲੰਘੇ ਤੇ
ਦਸ ਸਾਢੇ ਦਸ ਵਜੇ ਲੰਘ ਕੇ ਗਏ ਅਸੀਂ।
ਹੈ?
ਦਸ ਸਾਢੇ ਦਸ ਵਜੇ ਲੰਘ ਕੇ ਗਏ।
ਉਸ ਤੋਂ ਬਾਅਦ ਹੋਇਆ ਹੈ?
ਉਹ ਤੋਂ ਬਾਅਦ ਹੋਇਆ ਜੀ।
ਹੁਣੇ ਹੋਇਆ ਫਿਰ ਘੰਟਾ ਦੋ ਘੰਟੇ ਪਹਿਲਾਂ।
ਨਾ ਜੀ, ਅਸੀਂ ਇੱਥੇ ਰੁਕ ਕੇ ਗਏ, ਆਰਾਮ ਨਾਲ ਗਏ ਆ ਜੀ ਅਸੀਂ। ਅੱਛਾ, ਹਾਂਜੀ। ਮੋੜ ਉਹ ਗਲਤ ਹੈ ਯਾਰ। ਹੋਰ ਮੈਂ ਇੰਨਾ ਕੀ
ਮੋੜ ਹੈ ਬਾਈ, ਮੋੜ ਕਰਕੇ ਸੰਭਲੀ ਨਹੀਂ ਕਿ ਗੱਡੀ ਸੰਭਲੀ ਨਹੀਂ ਹੈਗੀ। ਕਿਹੜੇ ਪਿੰਡ ਦੀ ਗੱਡੀ ਹੈ ਪਤਾ ਕੁਛ ਬਾਈ?
ਨਾ ਬਾਈ, ਕੀ ਹੋਇਆ ਇਹ ਅੱਜ ਦੀ ਆ ਹੁਣ ਹੋਈ ਹੈ ਦਸ ਵਜੇ ਤੋਂ ਬਾਅਦ।
ਨਾ ਹੁਣੀ ਹੋਈ ਆ ਜੀ, ਹੁਣੀ ਰਾਤ ਜ਼ਰੂਰ ਤੋਂ ਮੁੜ ਕੇ ਅਸੀਂ ਅੱਧੇ ਘੰਟੇ।
ਅਸੀਂ ਦਸ ਵਜੇ ਦਾ ਦਸ ਵਜੇ
ਅੱਛਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਰਾਹ ਧੜਿਆਣੇ ਤੋਂ ਪਹਿਲਾਂ ਜਿਹੜਾ ਮੋੜ ਪੈਂਦਾ ਉੱਥੇ ਖੜੇ ਸੀਗੇ ਲਹਿਰੇ ਗਾਗੇ ਵਾਲੇ ਰੋਡ ਦੇ ਉੱਤੇ। ਤਸਵੀਰਾਂ ਲਾ ਲਓ ਵੀ ਗੱਡੀ ਦੇ ਫਰਕੱਚੇ ਉੱਡ ਗਏ ਰਾਤ। ਗੱਡੀ ਇੱਥੇ ਤੱਕ ਵੱਜੀ ਹੋਈ ਆ, ਦਰਖਤ ਤਾਹਾਂ ਤੱਕ ਆ ਦੇਖੋ, ਉਰੇ ਤੱਕ ਗੱਡੀ ਵੱਜੀ ਹੋਈ ਹੈ। ਆ ਥੱਲੇ ਤਾਂ ਡਾਹਣੇ ਨੇ ਜਿਹੜੇ ਬੜੇ ਬੜੇ ਸਾਰੇ ਤੋੜਤੇ ਤੇ ਨੁਕਸਾਨ ਵੀ ਹੋਇਆ ਹੋਊਗਾ। ਹਰਿਆਣਾ ਨੰਬਰ ਗੱਡੀ ਆ, ਦੇਖ ਲਓ, ਹਰਿਆਣਾ ਨੰਬਰ ਕਾਰ ਹੈ, ਲਾਲ ਕਲਰ ਦੀ, ਰੈੱਡ ਕਲਰ ਦੀ। ਬੇਨਤੀ ਹੈ ਕਰਦੇ ਯਾਰ ਦੇਖ ਕੇ ਚਲਾਓ, ਕੱਲੇ ਕੱਲੇ ਜਵਾਕ ਨੇ, ਲਾਈਟਾਂ ਪੈ ਜਾਂਦੀਆਂ ਨੇ ਜਾਂ ਮੋੜਾਂ ਦੇ ਉੱਤੇ ਹੌਲੀ ਕਰ ਲਿਆ ਕਰੋ, ਕੁਝ ਨਹੀਂ ਬਣਦਾ। ਫਿਰ ਮੋੜ ਫੋਨ ਸਾਡਾ ਕੰਨ ਤੇ ਲੱਗਿਆ ਹੁੰਦਾ ਹਰ ਵਕਤ, ਉਧਰੋਂ ਲਾਈਟਾਂ ਪਾਈਆਂ, ਜਿਆਦਾ ਸਾਨੂੰ ਫੋਨ ਹੈ ਜਿਹੜਾ ਇਹ ਮਾਰਦਾ ਹੈ। ਬੇਨਤੀ ਕਰਦੇ ਆ ਬੱਚਿਆਂ ਦਾ ਧਿਆਨ ਰੱਖੋ ਯਾਰ, ਕੁਝ ਨਹੀਂ ਬਣਦਾ ਪਿੱਛੋਂ। ਹੁਣ ਲਾ ਲਓ ਵੀ ਇੱਥੇ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ ਹੋਊਗਾ। ਆਹ ਲਾ ਲਓ।
ਇਧਰੋਂ।
ਸਤਿ ਸ੍ਰੀ ਅਕਾਲ ਦੋਸਤੋ, ਸਾਹਮਣੇ ਜੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮੋੜਾਂ ਦੇ ਉੱਤੇ ਦੇਖ ਕੇ ਚਲਾਇਆ ਕਰੋ ਯਾਰ। ਆਹ ਮੋੜ ਤੀਗਾ ਹੁਣ, ਆਹ ਦੇਖੋ, ਆਹ ਲਾ ਲਓ ਵੀ ਗੱਡੀ ਗੱਡੀ ਪਲਟ ਗਈ ਮੋੜਾਂ ਦੇ ਉੱਤੋਂ। ਆ ਮੋੜ ਹੈ ਹੁਣ ਅੱਗੇ, ਜਦ ਹੌਲੀ ਕਰ ਲਿਆ ਕਰੋ, ਕੀ ਫਰਕ ਪੈਂਦਾ ਹੈਗਾ, ਦੋ ਮਿੰਟ ਲੇਟ ਵਗ ਜਾਂਗੇ, ਚਰਸਤੇ ਪੈਂਦੇ ਨੇ। ਆਹ ਦੇਖ ਲਓ ਹੁਣ ਵੀ ਇਹ ਨੁਕਸਾਨ ਇਹ ਕਿਵੇਂ ਹੈ, ਕਦੋਂ ਦੀ ਹੈ ਗੱਲਬਾਤ, ਕਦੋਂ ਦਾ, ਕਈ ਦਿਨ ਹੋ ਗਏ ਪਈ ਨੂੰ। ਤਸਵੀਰਾਂ ਦੇਖ ਲਓ, ਆਹ ਲਾ ਲਓ ਵੀ ਕਿੰਨਾ ਨੁਕਸਾਨ ਹੋਇਆ ਹੋਊਗਾ ਹੁਣ ਉਰੇ। ਹੂੰ ਸਾਨੂੰ ਦੇਖ ਕੇ ਬਚ ਕੇ ਚੱਲਣਾ ਚਾਹੀਦਾ ਯਾਰ, ਬਚ ਕੇ। ਆਹ ਦੇਖੋ ਉੱਤੇ ਹੁਣ ਬ੍ਰੇਕ ਮਾਰੇ ਤੇ ਗਏ, ਉਹਨੇ ਵੀ ਮਸਾਂ ਰੋਕੀ ਹੈ। ਮੋੜ ਦੇ ਉੱਤੇ ਗੱਡੀ ਕਦੇ ਵੀ ਹੌਲੀ ਚਲਾਓ, ਦੇਖ ਕੇ ਚਲਾਓ ਯਾਰ, ਪਿੱਛੋਂ ਫਿਰ ਕੁਝ ਨਹੀਂ ਬਣਦਾ ਹੈਗਾ ਪਿੱਛੋਂ ਤਾਂ। ਹੂੰ ਹੁਣ ਇਹ ਨਹੀਂ ਪਤਾ ਵਿੱਚ ਕੈ ਬੰਦੇ ਤੇ ਕਿੰਨਾ ਨੁਕਸਾਨ ਹੋਇਆ ਹੋਊ ਬਾਈਆਂ ਦਾ, ਕੁਝ ਨਹੀਂ ਕਹਿ ਸਕਦੇ। ਤਸਵੀਰਾਂ ਦੇਖ ਲਓ, ਹਰਿਆਣਾ ਨੰਬਰ ਗੱਡੀ ਹੈ, ਪਿੱਛੋਂ ਕੁਝ ਨਹੀਂ ਬਣਦਾ। ਆਹ ਦੇਖੋ ਇੱਥੇ ਤੱਕ ਆਇਆ ਹੋਇਆ ਗਾਹਾਂ ਕੰਮ ਵੀ ਜਿਹੜਾ ਨੁਕਸਾਨ ਹੈ ਉਹ ਹੋਇਆ ਹੋਇਆਗਾ। ਦਰਖਤ ਦਾ ਡਾਹਣਾ ਵੀ ਜਿਹੜਾ ਹੈਗਾ ਨਾਲੋਂ ਲਿਆ ਹੋਇਆ ਹੈ। ਹਮੇਸ਼ਾ ਸਾਨੂੰ ਸੰਭਲ ਕੇ, ਨੌਜਵਾਨਾਂ ਨੂੰ ਬੇਨਤੀ ਹੈ ਖਾਸ ਕਰਕੇ ਕਿ ਦੇਖ ਕੇ ਸੰਭਲ ਕੇ ਯਾਰ ਚੀਜ਼ ਚਲਾਓ, ਪਿੱਛੋਂ ਕੁਝ ਨਹੀਂ, ਜ਼ਿੰਦਗੀ ਇੱਕ ਵਾਰੀ ਹੈ। ਕਹਿੰਦੇ ਨੇ ਐਕਸੀਡੈਂਟ ਇੱਕ ਵਾਰੀ ਹੀ ਹੁੰਦਾ। ਦੇਖੋ ਡਾਹਣਾ ਕਿੱਡਾ ਤੋੜ ਕੇ ਕਿੱਥੇ ਡਿੱਗਿਆ ਪਿਆ।
ਹਾਂਜੀ ਬਾਈ ਜੀ, ਪਤਾ ਕੁਛ ਆਪਾਂ ਨੂੰ?
ਪਹਿਲਾਂ ਲੰਘ ਕੇ ਗਏ, ਉਦੋਂ ਗੱਡੀ ਹੈਗੀ ਸੀ ਇਹ? ਉਦੋਂ ਤਾਂ ਗੱਡੀ ਹੈ ਨਹੀਂ ਸੀ ਯਾਰ ਇਹ।
ਕਦੋਂ ਕੁ ਲੰਘੇ ਸੀ ਤੁਸੀਂ?
ਇਹ ਤਾਂ ਸਵੇ
आधा घंटा हुआ ना कि सुबह
ਇੰਨੀ ਨਾ ਅਸੀਂ ਖਿਆਲ ਨਹੀਂ ਕਰਿਆ, ਫਿਰ ਅਸੀਂ ਤਾਂ ਅੱਧਾ ਘੰਟਾ ਪਹਿਲਾਂ ਲੰਘੇ ਆਂ ਜੀ।
ਇਹ ਤਾਂ ਫਿਰ ਟਾਈਮ ਹੋ ਗਿਆ ਇਹਨੂੰ ਤਾਂ। ਆ ਕਿਉਂ ਆ ਦੇਖ ਖਾਸਾ ਪਰੇ ਪਿਆ ਨਹੀਂ ਅੱਧੇ ਘੰਟੇ ਦਾ ਲੋਕ।
ਹਾਂ, ਇਹ ਤਾਂ ਨਹੀਂ, ਰਾਤ ਰੂਤ ਦੀ ਵੱਜੀ ਹੋਈ। ਇਹ ਰਾਤ ਰੂਤ ਦੀ ਵੱਜੀ ਹੋਈ ਹੈ ਜੀ।
ਉਰੇ ਉਹ ਟੈ ਦੀਂਦਾ ਨਹੀਂ ਆ, ਦੇਖੋ ਕਿੱਡਾ ਡਾਣ, ਕਿੱਡੇ ਲੱਕੜ ਤੋੜੀ ਆ, ਦੇਖੋ ਕਿਵੇਂ।
ਇਹ ਉਹ ਉਧਰੋਂ ਮੋੜ ਮੁੜੀ ਹੋਈ ਗੱਡੀ ਸਿੱਧੀ ਸੰਭਲੀ ਨਹੀਂ ਜੀ।
ਹੈਂ ਜੀ,
ਉਧਰੋਂ ਮੈਨੂੰ ਲੱਗਦਾ ਸਿੱਧੀ ਆਈ ਹੈ ਗੱਡੀ, ਸੰਭਲੀ ਹਾਂ, ਸਿੱਧੀ ਵਿੱਚ ਵੱਜੀ ਹੈ ਜੀ।
ਹਾਂ ਉਧਰੋਂ ਸੰਭਲੀ ਨਹੀਂ, ਸਿੱਧੀ ਹੋ ਗਈ। ਜੇ ਤਾਂ ਕਿਸੇ ਨਾਲ ਹੋਰ ਵੱਜਦੀ ਫਿਰ ਤਾਂ ਜ਼ਿਆਦੇ ਤੀ। ਹੂੰ ਸੰਭਲੀ ਨਹੀਂ ਹੈਗੀ।
ਨੁਕਸਾਨ ਤਾਂ ਹੋਇਆ ਹੋਊਗਾ ਜੀ। ਹੁਣ ਖਾ ਪੀ ਕੇ ਚਲਾਓ ਨਾ, ਸੰਭਲ ਕੇ ਚਲਾਓ, ਲਿਮਟ 'ਚ ਰੱਖੋ ਸਪੀਡ, ਤੁਹਾਡੀ ਆਪਣੇ ਅੰਡਰ 'ਚ ਹੋਣੀ ਚਾਹੀਦੀ ਹੈ ਵੀ ਗੱਡੀ ਕੰਟਰੋਲ ਹੋ ਜੇ ਬਸ।
ਹਾਂ ਹੁਣ ਇਹ ਦੇਖ ਲਓ ਵੀ ਪਤਾ ਨਹੀਂ ਕਿੱਡਾ ਕੱਲਾ ਕੱਲਾ ਜਵਾਕ ਹੈ ਹਰੇਕ ਦੇ।
ਕੋਈ ਪਤਾ ਨਹੀਂ ਜੀ, ਅੱਜ ਦੇ ਟਾਈਮ 'ਚ ਕੁਝ ਵੀ ਹੋ ਸਕਦਾ, ਪਰ ਆਪਣਾ ਆਪ ਦੇਖ ਕੇ ਚੱਲੋ ਬਸ। ਟ੍ਰੈਫਿਕ ਇੰਨੀ ਜ਼ਿਆਦੀ ਹੈ, ਆਪਦਾ ਆਪ ਸੰਭਲ ਕੇ ਚੱਲੋ।
ਸੰਭਲ ਕੇ ਚੱਲੋ।
ਇਹ ਨੁਕਸਾਨ ਹੋਇਆ ਹੋਊਗਾ ਜੀ ਫਿਰ ਬਹੁਤ ਨੁਕਸਾਨ ਹੋਇਆ,
ਆ ਜਾ।
ਹੈਂ
ਇਹ ਨੁਕਸਾਨ ਵੀ ਹੋਇਆ ਹੋਊ ਜੀ ਕਿਸੇ ਦਾ।
ਆਹ ਦੇਖੋ ਵੀ ਨੁਕਸਾਨ ਲਾਜ਼ਮੀ ਆ, ਦੇਖੋ ਮੂਹਰੋਂ ਸਭ ਸੀਸਾ ਸਾਰਾ ਖਸਮ ਖਸਮ ਹੈ।
ਚਲਾਈ ਜਾਵੇ, ਦੇਖੋ ਇਧਰੋਂ ਮੋੜ ਪੈਂਦਾ ਬਹੁਤ ਵੱਡਾ।
ਠੀਕ ਹੈ,
ਦੇਖੋ ਗੱਡੀ, ਇਹ ਨਹੀਂ ਪਤਾ ਵੀ ਆਪਾਂ ਨੂੰ ਰਾਤ ਹੋਇਆ ਜਾਂ ਸਵੇਰੇ ਹੋਇਆ, ਕਦੋਂ ਹੋਇਆ, ਪਰ ਗੱਡੀ ਦੇ ਹਾਲਾਤ ਦੇਖ ਕੇ ਜੇ ਉਹ ਗੱਡੀ ਤਾਂ ਜਿੰਨੀ ਸਾਰੇ ਪਰਖੱਚੇ ਉੱਡ ਗਏ, ਗੱਡੀ ਤਾਂ ਐਂ ਲੱਗਦੀ ਹੈ ਵੀ ਇਹਦੇ ਵਿੱਚ ਕੋਈ ਯਾਰ ਨੁਕਸਾਨ ਹੋਇਆ ਹੋਊ ਕਾਫੀ।
ਹਾਂ ਠੀਕ, ਨੁਕਸਾਨ ਹੋ ਸਕਦਾ ਵੀ ਬੰਦੇ ਦਾ ਹਨਾ।
ਹਾਂ, ਹੋ ਸਕਦਾ ਜੀ।
ਬਿਲਕੁਲ
ਹਾਂ, ਬਸ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੋੜ ਤੋਂ ਦੇਖ ਕੇ ਧਿਆਨ ਨਾਲ ਤੇ ਕੋਈ ਖਾ ਪੀ ਕੇ ਨਾ ਚਲਾਉਣ ਤੇ ਆਪਦਾ ਟਾਈਮ ਸਿਰ ਚਲਾਉਣ।
ਟਾਈਮ ਸਿਰ ਚਲਾਉਣਾ।